ਸ਼ੇਖੂਪੁਰ ਵਿਖੇ ਗੁਰਦੁਆਰਾ ਸਾਹਿਬ ਅੰਦਰ ਲੱਗੀ ਅੱਗ ਕਾਰਨ ਦੋ ਪਾਵਨ ਸਰੂਪ ਹੋਏ ਅਗਨੀ ਪੇਟ ਅੱਜ ਦੁਪਹਿਰ 12:00 ਵਜੇ ਦੇ ਕਰੀਬ ਪਿੰਡ ਸ਼ੇਖੂਪੁਰ ਦੇ ਬਾਹਰ ਗੁਰੂ ਨਾਨਕ ਚੌਂਕ ਨੇੜੇ ਸਥਿਤ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਾਹਿਬ ਵਿਖੇ ਬਿਜਲੀ ਦਾ ਸ਼ਾਰਟ ਸਰਕਟ ਹੋਣ ਕਾਰਨ ਗੁਰਦੁਆਰਾ ਸਾਹਿਬ ਵਿੱਚ ਅੱਗ ਲੱਗ ਗਈ ਜਿਸ ਕਾਰਨ ਸੁਖਾਸਨ ਵਾਲੇ ਕਮਰੇ ਵਿੱਚ ਵਿਰਾਜਮਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੋ ਪਾਵਨ ਸਰੂਪ ਅਗਨੀ ਪੇਟ ਹੋ ਗਏ ਜਦਕਿ ਕੁਝ ਪੋਥੀ ਸਾਹਿਬ ਤੇ ਗੁਟਕਾ ਸਾਹਿਬ ਵੀ ਅਗਨੀ ਪੇਟ ਹੋ ਗਏ ਹਨ ਕਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਨੇੜੇ ਰਹਿੰਦੇ ਲੋਕਾਂ ਵੱਲੋਂ ਗੁਰਦੁਆਰਾ ਸਾਹਿਬ ਦਾ ਤਾਲਾ ਤੋੜ ਕੇ ਫਾਇਰ ਵਿਗ੍ਰੇਡ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ ਗਿਆ ਸੂਚਨਾ ਮਿਲਣ ਉਪਰੰਤ ਪੀਸੀਆਰ ਇਨਚਾਰਜ ਚਰਨਜੀਤ ਸਿੰਘ ਥਾਣਾ ਸਿਟੀ ਮੁਖੀ ਇੰਸਪੈਕਟਰ ਸੰਜੀਵਨ ਸਿੰਘ ਸਟ੍ਰੋਮਨੀ ਕਮੇਟੀ ਮੈਂਬਰ ਜਥੇਦਾਰ ਜਰਨੈਲ ਸਿੰਘ ਡੋਗਰਾ ਵਾਲਾ ਧਰਮ ਪ੍ਰਚਾਰ ਕਮੇਟੀ ਦੇ ਮੁਖ ਪ੍ਰਚਾਰਕ ਭਾਈ ਹਰਜੀਤ ਸਿੰਘ ਪ੍ਰਚਾਰਕ ਭਾਈ ਹਰਵਿੰਦਰ ਸਿੰਘ ਤੇ ਸ਼੍ਰੋਮਣੀ ਕਮੇਟੀ ਦੇ ਨੁਮਾਇਦੇ ਮੌਕੇ ਤੇ ਪਹੁੰਚੇ ਅਤੇ ਪ੍ਰਬੰਧਕਾ ਪਾਸੋਂ ਘਟਨਾ ਸੰਬੰਧੀ ਜਾਣਕਾਰੀ ਹਾਸਲ ਕੀਤੀ। ਕਪੂਰਥਲਾ ਤੋਂ ਕੇਟੀਵੀ ਪੰਜਾਬ ਲਈ ਜਗਿੰਦਰ ਸਿੰਘ ਜਾਤਕੇ ਜੀ ਦੀ ਵਿਸ਼ੇਸ਼ ਰਿਪੋਰਟ। ਜਦੋਂ ਜਿਹੜੀ ਇਹ ਘਟਨਾ ਸ਼ੇਕੂਪੁਰ ਗੁਰਦੁਰਸਾਹਬ ਆਪਰੀ ਹੈ ਕੀ ਘਟਨਾ ਹੈਗੀ ਹੈ ਤੇ ਕਿੰਨੇ ਕਬਜ ਦਾ ਇਹ ਸਮਾਸ਼ੀ ਜਦੋਂ ਘਟਨਾ ਆਪਰੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਇਦਰ ਦਿਨ ਕਪੂਰਥਲੇ ਵਾਸੀਆਂ ਵਾਸਤੇ ਖਾਸ ਕਰਕੇ ਗੁਰਦਾਨਕ ਚੌਕ ਦੀਆਂ ਸੰਗਤਾਂ ਵਾਸਤੇ ਫਾੜਾ ਮਸ ਪਾਗਾ ਦਿਹਾੜਾ ਹੈ ਕਿ ਤੋਂ ਅਜਨਕੇ ਬਿਜਲੀ ਦਾ ਸ਼ੋਰ ਸਰਕ ਕਰ ਹੋਣ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤੋਂ ਪਾਵਨ ਸਰੂਪ ਅਤੇ ਪੋਥੀਆਂ ਅਗਨ ਭੇਟ ਹੋ ਗਈਆਂ ਇਹ ਬੜੀ ਦੁਖਦਾਈ ਮੈਂ ਪਰੇਮਾਨਾ ਇਹ ਖਬਰ ਆਪ ਜੀ ਦੇ ਸਾਹਮਣੇ ਪੇਸ਼ ਕਰ ਰਿਹਾ ਕਿਉਂਕਿ ਅਸੀਂ ਤੇ ਹੁਣੇ ਸਾਨੂੰ ਪੁਲਿਸ ਵੱਲੋਂ ਟੈਲੀਫੋਨ ਗਿਆ ਕਿ ਫਿਕਪੁਰ ਕਲੋਨੀ ਵਿੱਚ ਗੁਰੂ ਘਰ ਦੇ ਵਿੱਚ ਅੱਗ ਲੱਗੀ ਹੈ ਤੇ ਅਗਰ ਪੇਟ ਹੋ ਗਿਆ ਦੋਸਰੂਪ ਤੇ ਨਾਲੇ ਹੋਰ ਬਹੁਤ ਵੱਡਾ ਨੁਕਸਾਨ ਹੋਇਆ ਅਸੀਂ ਉਸੇ ਵੇਲੇ ਆਪਣੇ ਸਾਰੇ ਪ੍ਰਚਾਰਕਾਂ ਨਾਲ ਲੈ ਕੇ ਮੈਂ ਇੱਥੇ ਹਾਜ਼ਰ ਹੋਇਆ ਹਾਂ ਔਰ ਪੁਲਿਸ ਆਪਣੀ ਕਾਰਵਾਈ ਚ ਵੀ ਵਧੀ ਹੋਈ ਸੀ ਸਾਡੇ ਆਉਣ ਤੋਂ ਪਹਿਲਾਂ ਪੁਲਿਸ ਨੇ ਆਪਣੀ ਜੋ ਕੰਨ ਦੀ ਕਾਰਵਾਈ ਉਹ ਕੀਤੀ ਹੈ ਪਰ ਮੈਂ ਇੱਕ ਬੇਨਤੀ ਕਰਨੀ ਚਾਹਨਾ ਸਾਰੀ ਲੁਕਾਈ ਨੂੰ ਖਾਸ ਕਰਕੇ ਗੁਰਦਆਮਾਂ ਦੀ ਗੁਰੂ ਘਰਾਂ ਦੀ ਸੇਵਾਦਾਰਾਂ ਨੂੰ ਇਹ ਸ੍ਰੀ ਗੁਰੂ ਗ੍ਰੰਥ ਸਾਹਿਬਹ ਮਹਾਰਾਜ ਸੱਚੇ ਪਾਤਸ਼ਾਹ ਇਹ ਸ਼ਬਦ ਗੁਰੂ ਅਵਤਾਰ ਆ ਇਹਨੂੰ ਨਾ ਗਰਮੀ ਲੱਗਦੀ ਆ ਨਾ ਇਹਨੂੰ ਠੰਡ ਲੱਗਦੀ ਜਿਹੜਾ ਸਾਡੇ ਅੱਜਕੱਲ ਬਹੁਤ ਰਵਾਜ ਚੱਲ ਗਿਆ ਕਿ ਜਿੱਥੇ ਸਤਗੁਰੂ ਗੁਰੂ ਮਹਾਰਾਜ ਸੱਚੇ ਪਾਛੇ ਦਾ ਸੁਖ ਹਸਣਾ ਉਥੇ ਏਸੀ ਲਾਇਆ ਹੋਇਆ ਪੁੱਥੇ ਚੱਲਦੇ ਆ ਜਦ ਕਿ ਮੈਂ ਸਮਝਦਾ ਇਹ ਮਨ ਘੜਤ ਖਾਣੀਆਂ ਆ ਤੇ ਮਨਾ ਦੀਆਂ ਆਪਣੀਆਂ ਵਿਚਾਰਾਂ ਵਾ ਪਰ ਸਤਗੁਰੂ ਸੱਚੇ ਪਾਤਸ਼ਾਹ ਦੇ ਲਾਗੇ ਨਾ ਤੇ ਪੱਖੇ ਲੱਗਣੇ ਚਾਹੀਦੇ ਆ ਔਰ ਨਾ ਕੋਈ ਏਸੀ ਲਗਾਣਾ ਚਾਹੀਦਾ ਇਹ ਮੇਰੀ ਸਾਰੀਆਂ ਸੰਗਤਾਂ ਦੇ ਪੁਰੂ ਘਰਾਂ ਦੇ ਸੇਵਾਦਾਰਾਂ ਦੇ ਚਾਨਾਂ ਚ ਇਹ ਬੇਨਤੀ ਆ ਦੂਸਰੀ ਮੰਦਰ ਭਾਜੀ ਇੱਕ ਇਹ ਗੱਲ ਹੋਈ ਕਿ ਜਦੋਂ ਇਹ ਅਗਨ ਭੇਟ ਹੋਏ ਜਦੋਂ ਇਹ ਸਾਰਾ ਭਾਣਾ ਵਰਤਿਆ ਉਸ ਸਮੇਂ ਨਾ ਤੇ ਗਰੰਥੀ ਹਾਜ਼ਰ ਸੀ ਨਾ ਕੋਈ ਹੋਰ ਵਿਅਕਤੀ ਹਾਜ਼ਰ ਜਿਹੜੀ ਕੇ ਬੜੀ ਮੰਦ ਭਾਗੀ ਗੱਲ ਹੋਈ ਆ ਕਿ ਉਹਨਾਂ ਦੇ ਜਦੋਂ ਕੋਈ ਸ੍ਰੀ ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਜਾਰੀ ਕੀਤਾ ਕਿ ਹਰ ਗੁਰੂ ਘਰ ਦੇ ਵਿੱਚ ਹਰ ਵੇਲੇ ਇੱਕ ਸੇਵਾਦਾਰ ਹੋਣਾ ਜ਼ਰੂਰੀ ਆ ਪਰ ਇੱਥੇ ਅੱਜ ਕੋਈ ਵੀ ਹਾਜ਼ਰ ਨਹੀਂ ਪਾਇਆ ਗਿਆ ਜਿਸ ਕਰਕੇ ਬਹੁਤ ਮੰਦ ਭਾਗੀ ਘਟਨਾ ਜਿਹੜੀ ਆ ਵਾਪਰੀ ਆ ਅਸੀਂ ਇਸ ਇਲਾਕੇ ਦੇ ਵੀ ਜਿਹੜੇ ਇਸ ਮਹੱਲੇ ਦੇ ਸਾਰੇ ਮਾਰਕੀਟ ਵਾਲੇ ਲੋਕਾਂ ਨੂੰ ਇਹ ਨਾਲ ਮਿਲੇ ਆ ਉਹਨਾਂ ਨੇ ਵੀ ਦੱਸਿਆ ਵੀ ਅਜਨ ਚੇਤੇ ਸਾਰਾ ਬਾਣਾ ਵਰਤਿਆ ਪਰ ਕਿਸੇ ਦੀ ਸ਼ਰਾਰਤ ਨਹੀਂ ਪਾਈ ਗਈ ਕਿਸੇ ਦਾ ਕੋਈ ਇਹਦੇ ਵਿੱਚ ਇਹ ਨਹੀਂ ਸਾਬਤ ਹੋ ਸਕਿਆ ਕਿ ਕਿਸੇ ਨੇ ਜਾਣ ਕੇ ਇਹ ਕਾਰਵਾਈ ਕੀਤੀ ਆ ਪੁਲਿਸ ਨੇ ਵੀ ਸਾਰੀ ਸਾਡੇ ਸਤਕਾਰ ਜੋਗ ਇਥੇ ਪੁਲਿਸ ਵਾਲੇ ਅਫਸਰ ਵੀ ਆਏ ਹੋਇਆ ਐ ਐਸਚੋ ਸਾਹਿਬ ਆਏ ਆ ਉਹਨਾਂ ਨੇ ਵੀ ਆ ਕੇ ਪੂਰੀ ਪੜਤਾਲ ਕੀਤੀ ਆ ਜਿਸ ਤੋਂ ਇਹ ਸਾਬਤ ਹੋਇਆ ਕਿ ਅਜਨ ਚੇਤੇ ਬਾਣਾ ਵਰਤਿਆ ਤੇ ਵਰਤਿਆ ਸਰਕਟ ਵੀ ਸਰਕਟ ਸ਼ਾਰਟ ਸਰਕਟ ਕਰਕੇ ਆ ਬਿਜਲੀ ਦੇ ਸ਼ਾਰਟ ਹੋਣ ਕਰਕੇ ਆ ਕਿਉਂਕਿ ਜਿਹੜੇ ਛੋਤੇ ਪੱਖੇ ਲਾਏ ਹੋਏ ਆ ਉਹ ਪੱਖੇ 24 ਘੰਟੇ ਚੱਲੀ ਜਾਂਦੇ ਆ ਔਰ 24 ਘੰਟੇ ਚੱਲਣ ਦੇ ਨਾਲ ਉਹ ਪੱਖੇ ਜਿਹੜੇ ਆ ਉਹਨਾਂ ਨੂੰ ਗਰਮ ਹੋ ਕੇ ਅਗਲਾ ਜਾਂਦੀ ਆ ਉਹ ਮੈਂ ਸਾਰੀਆਂ ਸੰਗਤਾਂ ਦੇ ਚੰਨਾਂ ਦੀ ਬੇਨਤੀ ਕਰਦਾ ਇਸ ਇਲਾਕੇ ਦਾ ਸੇਵਾਦਾਰ ਹੋਣ ਦੇ ਨਾਤੇ ਤੇ ਪਹਿਲੀ ਗੱਲ ਤੇ ਪੱਖਿਆਂ ਦੀ ਕੋਈ ਲੋੜ ਨਹੀਂ ਏਸੀਆਂ ਦੀ ਗੁਰੂ ਘਰ 'ਚ ਕੋਈ ਲੋੜ ਨਹੀਂ ਪਰ ਜਿੱਥੇ ਅੰਦਰ ਲਾਓ ਜਿੱਥੇ ਸੰਗਤਾਂ ਨੇ ਬੈਠਣਾ ਜਿੱਥੇ ਮਹਾਰਾਜ ਦਾ ਸੋਖਾ ਸੁਣਾ ਜਿੱਥੇ ਮਹਾਰਾਜ ਦਾ ਪ੍ਰਕਾਸ਼ ਆ ਉਥੇ ਕਿਰਪਾ ਕਰਕੇ ਨਾ ਪੱਖਾ ਨੇੜੇ ਹੋਵੇ ਨਾ ਏਸੀ ਨੇੜੇ ਹੋਵੇ ਤੇ ਸੇਵਾਦਾਰਾਂ ਦੀ ਜ਼ਿੰਮੇਵਾਰੀ ਇਹ ਬਣਦੀ ਆ ਕਿ ਜਦੋਂ ਸੰਗਤਾਂ ਉੱਠ ਕੇ ਆਪਣੇ ਚਲੇ ਜਾਂਦੀਆਂ ਉਸੇ ਟਾਈਮ ਸਾਰੀਆਂ ਲਾਈਟਾਂ ਦਾ ਔਰ ਸਾਰੇ ਪੱਖਿਆਂ ਦਾ ਏਸੀ ਉਸ ਵੇਲੇ ਬੰਦ ਹੋਣਾ ਚਾਹੀਦਾ ਉਹ ਅੱਜ ਦੀ ਇਸ ਮਤਭਾਗੀ ਕੱਢਣਾ ਤੇ ਮੈਂ ਬੜਾ ਦੁੱਖ ਦਾ ਪ੍ਰਗਟਾਵਾ ਕਰਦਾ ਤੇ ਆ ਸਤਿਗੁਰੂ ਦੇ ਘਰ ਹੀ ਅਰਦਾਸ ਕਰਦਾ ਕਿ ਸਾਰੀ ਸੰਗਤ ਨੂੰ ਇਹ ਮਨਸ ਬਾਤ ਤੋਂ ਬਾਤ ਬੱਚੋ ਕਿਹੜੇ ਗੁਰੂ ਘਰਾਂ ਦੀ ਸੇਵਾ ਕਰਨ ਵਿੱਚ ਸਫਲ ਰਹਿਣ ਬਹੁਤ ਬਹੁਤ ਦੁੱਖ ਹੋਇਆ ਇੱਥੇ ਆ ਕੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਸਰ ਜਿਹੜੀ ਘਟਨਾ ਵਾਪਰੀ ਕੀ ਕਾਰਨ ਹੋਇਆ ਤੇ ਕੀ ਇੱਥੇ ਤੁਸੀਂ ਆ ਕੇ ਰਿਪੋਰਟ ਦੇਖਿਆ ਇਹ ਸਾਨੂੰ ਨਾ ਪਤਾ ਲੱਗਿਆ ਸੀ ਕਿ ਗੁਰਦੁਆਰਾ ਸਿੰਘ ਸਭਾ ਹੈਗਾ ਇੱਥੇ ਗੁਰਨਾਨਕ ਚੌਂਕ ਸ਼ੇਖੂਪੁਰ ਇੱਥੇ ਸ਼ਾਰਟ ਸਰਕਟ ਹੋਣ ਨਾਲ ਅੱਗ ਲੱਗੀ ਆ ਸੀ ਜਦੋਂ ਆ ਕੇ ਦੇਖਿਆ ਇਹ ਮਹਾਰਾਜ ਦੇ ਸੋਖਾ ਸੰਦੇ ਉੱਪਰ ਇੱਕ ਏਸੀ ਲੱਗਿਆ ਸੀ ਇੱਕ ਪੱਖਾ ਚੱਲਦਾ ਸੀ ਉਹ ਜਿਹੜਾ ਏਸੀ ਨਾਲੋਂ ਸ਼ਾਰਟ ਸਰਕਟ ਹੋ ਗਿਆ ਉਹਦੇ ਕਾਰਨ ਅੱਗ ਲੱਗੀ ਜਿੱਤੇ ਮਤਲਬ ਕਿਸੇ ਵੀ ਕੋਈ ਕਿਸੇ ਦੀ ਸ਼ਾਰਤਬਾਜੀ ਨਹੀਂ ਹੈਗੀ ਕਿਸੇ ਦਾ ਹੋਰ ਕੋਈ ਕਸੂਰ ਵੀ ਹੈ ਨਹੀਂ ਇਹ ਹੀ ਅਸੀਂ ਵੈਰੀਫਾਈ ਕੀਤਾ ਜੀ